ਬਾਈ ਜੀ, ਬੇਨਤੀ ਹੈ, ਆਪਣੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਵੱਡੇ ਅਧਿਕਾਰੀ ਨੇ, ਉਹ ਆ ਕੇ ਗਏ ਨੇ ਉਹਨਾਂ ਲੈਣੇ। ਉਹ ਕਹਿੰਦੇ ਨੇ ਵੀ ਇੱਕ ਸਾਈਡ ਆ ਜਿਹੜੀ ਖੋਲ ਨਹੀਂ, ਕੋਈ ਹਾਂ ਨਹੀਂ ਹਨਾ, ਕੋਈ ਗੱਲ ਨਹੀਂ, ਵਿਚਾਰ ਕਰੋ ਜਿਵੇਂ ਤੁਹਾਨੂੰ ਠੀਕ ਲੱਗੂਗਾ।
ਰਖੈਲ ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ! ਗੁੰਡਿਆਂ ਦੀ ਰਖੈਲ ਪੰਜਾਬ ਪੁਲਿਸ ਮੁਰਦਾਬਾਦ!
ਆਏ ਆ ਕਈ, ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਸੜਕਾਂ ਤੇ ਤੁਸੀਂ ਬਹਿ ਗਏ ਜੀ ਆ ਕੇ, ਲੀਡਰਾਂ ਦੇ ਘਰ ਅੱਗੇ ਬਹਿ ਜਾਓ ਜੀ। ਅਸੀਂ ਉਹਨੂੰ ਦੱਸਣਾ ਚਾਹੁੰਦੇ ਆ, ਅਸੀਂ ਤਾਂ ਚੱਲੇ ਸੀ ਭਾਈ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਅੱਗੇ। ਇੱਥੇ ਰੋਕਿਆ ਕਿਹਨੇ ਆ? ਇਹਨਾਂ ਨੇ ਰੋਕਿਆ। ਆਪਾਂ ਤਾਂ ਰੁਕੇ ਆ। ਅਸੀਂ ਤਾਂ ਜਾਣਾ ਸੀ ਜਿਹੜੀ ਕਲੋਨੀ ਦੀ ਕੋਠੀ ਆ ਉਹਦੇ ਅੱਗੇ, ਪਰ ਇਹਨਾਂ ਨੇ ਅੱਗੇ ਰੋਕਾਂ ਲਾਤੀਆਂ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਸੋ ਇਸ ਕਰਕੇ ਇਹ ਪ੍ਰਚਾਰ ਕਰਦੇ ਆ ਗੱਲ ਦਾ ਲੋਕਾਂ 'ਚ ਕਿ ਇਹ ਜੀ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੇ ਰਾਹਗੀਰ ਲੋਕ ਨੇ, ਲੰਘਣ ਵਾਲੇ ਲੋਕ ਨੇ, ਕੋਈ ਬਿਮਾਰ ਹੈ, ਵੈਸੇ ਆਪਾਂ ਕੋਈ ਵੀ ਐਂਬੂਲੈਂਸ ਆਉਂਦੀ ਆ, ਆਪਾਂ ਲੰਘਾ ਰਹੇ ਹਾਂ।
ਕੋਈ ਬੰਦਾ ਆਉਂਦਾ, ਕੋਈ ਐਮਰਜੈਂਸੀ ਕੇਸ ਆ, ਬਿਮਾਰ ਆ, ਆਪਾਂ ਲੰਘਾ ਰਹੇ ਆ। ਪਰ ਇੱਥੇ ਜਿਹੜਾ ਜ਼ਿੰਮੇਵਾਰੀ ਕਿਹਦੀ ਹੈ? ਇੱਥੇ ਜ਼ਿੰਮੇਵਾਰੀ ਅੱਗੇ ਬੈਰੀਕੇਡ ਲਾ ਕੇ, ਬੱਸਾਂ ਲਾ ਕੇ ਪ੍ਰਸ਼ਾਸਨ ਨੇ ਰੋਕਿਆ। ਆਪਾਂ ਤਾਂ ਇੱਕ ਪਾਸੇ ਕਲੋਨੀ ਜਿਹੀ ਕੋਠੀ ਸੀ, ਉੱਥੇ ਜਾ ਰਹੇ ਸੀ ਭਾਈ। ਸੋ ਇਸ ਕਰਕੇ ਇਹ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਦੇ ਲਿਜਾਓ ਕਿ ਇੱਥੇ ਜੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ ਕਰ ਰਿਹਾ, ਅਸੀਂ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੇ ਸਾਨੂੰ ਇੱਥੇ ਰੋਕ ਕੇ ਇਹ ਮਾਹੌਲ ਬਣਾਇਆ ਤਾਂ ਕਿ ਲੋਕਾਂ ਦਾ ਵਿਰੋਧ ਹੋਵੇ ਵੀ ਇਹ ਸੜਕਾਂ ਰੋਜ਼ ਰੋਕ ਲੈਂਦੇ ਆ। ਇਹ ਸੜਕਾਂ, ਮੈਂ ਫੇਰ ਕਹਿੰਦਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ। ਜਿਹੜੇ ਰਾਹ ਨੂੰ ਇਹ ਸਰਕਾਰ ਤੁਰ ਪਈ ਆ, ਪਿਛਲੇ 2.5-3 ਮਹੀਨਿਆਂ ਦੇ ਵਿੱਚ ਕਿੰਨੇ ਝੂਠੇ ਮੁਕਾਬਲੇ ਹੋਏ ਆ ਬਈ ਨੌਜਵਾਨਾਂ ਦੇ। ਗੈਂਗਸਟਰ ਆ ਜੀ, ਮਾਰ ਦਿਓ ਗੋਲੀ। ਇਹ ਅਧਿਕਾਰ ਤੁਹਾਨੂੰ ਕਿਹਨੇ ਦਿੱਤਾ ਬਈ? ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਕਹਿੰਦਾ ਵੀ ਪੁਲਿਸ ਜਿਹਨੂੰ ਮਰਜ਼ੀ ਗੋਲੀ ਮਾਰ ਦੂਗੀ। ਆਪਾਂ 80-90 ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਆ ਵੀ ਉਹ ਦੌਰ ਦੇ ਵਿੱਚ ਉਦੋਂ ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ।
ਅੱਜ ਦਾ ਜਿਹੜਾ ਇਹ ਸਿਸਟਮ ਸ਼ੁਰੂ ਕਰ ਲਿਆ ਆ, ਪਰਸੋਂ ਦੀ ਖਬਰ ਹੈ, ਸਰਕਾਰ ਨੇ 80-85 ਬੁਲਟ ਪ੍ਰੂਫ ਟਰੈਕਟਰ ਲੈ ਤੇ ਪੁਲਿਸ ਨੂੰ। ਤੇ ਟਰੈਕਟਰਾਂ ਦੀ ਕਹਾਣੀ ਆਪਾਂ ਸੁਣਦੇ ਰਹੇ ਆ ਬਜ਼ੁਰਗਾਂ ਤੋਂ, ਜਾਂ ਜਿਹੜੇ ਇੱਥੇ ਬੈਠੇ ਉਹਨਾਂ ਨੂੰ ਪਤਾ ਹੋਣਾ ਵੀ ਉਹਨਾਂ ਵੇਲਿਆਂ 'ਚ ਟਰੈਕਟਰ ਨਰਮਿਆਂ 'ਚ ਵਾੜ ਦਿੰਦੇ ਸੀ, ਚਰੀਆਂ 'ਚ, ਕਮਾਦਾਂ 'ਚ ਝੂਠੇ ਮੁਕਾਬਲੇ ਬਣਾਉਣ ਦੇ ਲਈ। ਤੇ ਹੁਣ ਟਰੈਕਟਰਾਂ ਦੀ ਕੀ ਲੋੜ ਹੈ ਵੀ ਪੰਜਾਬ 'ਚ? ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ। ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ ਪੰਜਾਬ ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗੇ ਆ ਲੰਮੇ ਸਮੇਂ ਬਾਅਦ। ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੌਂਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਆ ਵੀ ਟਰੈਕਟਰ ਕਾਹਦੇ ਲਈ ਲੈ ਰਿਹਾ ਬੁਲਟ ਪ੍ਰੂਫ ਬਈ? ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ 11 ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ। ਜੇ ਆਹ ਮੋੜ ਤੇ ਜਾਉਨੇ ਆ, ਅਗਲੇ ਦੇ ਹੋਵੋਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਹੈ ਵੀ ਆਪਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਆਸੇ-ਪਾਸੇ ਪਿੰਡ ਹੈ, ਉਹਨਾਂ 'ਚ ਹੋਕੇ ਦਵਾ ਕੇ ਬੇਨਤੀਆਂ ਕਰਾ ਦਿਓ ਵੀ ਭਾਈ ਲੰਗਰ ਪ੍ਰਸ਼ਾਦੇ ਤਿਆਰ ਕਰ ਲਓ, ਕਿਉਂਕਿ ਪੱਕਾ ਹੀ ਇੱਥੇ ਚੱਲੂਗਾ ਬਾਈ, ਕਿਉਂਕਿ ਹਲੇ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਸੋ ਬੇਨਤੀ ਆ ਸਾਰਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਮਾਵਾਂ ਨੂੰ ਕਹਿ ਦਿਓ ਵੀ ਭਾਈ ਪ੍ਰਸ਼ਾਦੇ ਤਿਆਰ ਕਰ ਲਓ, ਲੰਗਰ ਤਿਆਰ ਕਰ ਦਿਓ, ਤੇ ਨੌਜਵਾਨੋ ਡਿਊਟੀ ਸਾਂਭ ਲਓ ਨੇੜੇ ਪਿੰਡਾਂ ਵਾਲੇ, ਤੇ ਬਈ ਜਾ ਕੇ ਪ੍ਰਸ਼ਾਦੇ ਲੈ ਆਓ। ਦੂਜੀ ਗੱਲ, ਆਪਾਂ ਜਿਹੜੇ ਬਿਸਤਰੇ ਲਿਆਉਣੇ ਆ, ਉਹ ਵੀ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਇਹ ਲੰਮਾ ਚਲਾਉਣਾ ਪਊਗਾ, ਇਹ ਹਲੇ ਮੰਨਣ ਨੂੰ ਤਿਆਰ ਨਹੀਂ ਹੈਗੇ। ਦੂਜੀ ਗੱਲ ਹੋਰ ਸੁਣ ਲਓ ਇੱਕ ਧਿਆਨ ਨਾਲ। ਇੱਕ ਨਾ ਇਹ ਵੀ ਮੈਂ ਆਪਣਾ ਸੁਨੇਹਾ ਪਹੁੰਚਾਓ ਆਪਣੇ ਸਾਰੇ ਪੰਜਾਬ ਦੇ ਵਿੱਚ। ਇੱਕ ਨਾ ਕੋਈ ਜਾਅਲੀ ਵੀਡੀਓ ਚਲਾਈ ਜਾ ਰਹੀ ਹੈ ਵੀ ਭਾਨਾ ਬਾਹਰ ਆ ਗਿਆ, ਕੋਈ ਪਤਾ ਨਹੀਂ ਪੁਰਾਣੀ, ਪਤਾ ਨਹੀਂ ਉਹਦੀ ਕੋਈ ਵੀਡੀਓ ਪਹਿਲਾਂ ਆਇਆ ਸੀਗਾ, ਉਦੋਂ ਦੀ ਵੀਡੀਓ ਦੁਬਾਰਾ ਇਹਨਾਂ ਦਾ ਜਿਹੜਾ ਵਿਕਾਊ ਮੀਡੀਆ, ਇਹਨਾਂ ਦੇ ਜਿਹੜੇ ਆਪਣੇ IT cell ਨੇ, ਆਪਣੇ ਪੇਜ ਬਣੇ ਨੇ, ਉਹ ਇਹ ਖਬਰ ਲਗਾਤਾਰ ਪ੍ਰਚਾਰ ਕਰ ਰਹੇ ਆ ਕਿ ਭਾਨਾ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ, ਤਾਂ ਕਿ ਲੋਕਾਂ ਦਾ ਰੋਹ ਆ ਜਿਹੜਾ ਹਲੇ ਲੋਕ ਹੜ੍ਹ ਆਈ ਜਾਂਦਾ, ਬਹੁਤ ਵੱਡੇ ਪੱਧਰ ਤੇ ਲੋਕ ਨਿਕਲ ਪਏ ਨੇ ਸੜਕਾਂ ਨੂੰ, ਪਿੰਡਾਂ ਦੇ ਨਿਕਲ ਪਏ ਆ, ਉਹਨੂੰ ਠੰਡਾ ਕਰਨ ਲਈ, ਰੋਕਣ ਲਈ ਇਹ ਉਧਰ ਨੂੰ ਵੀ ਲਿਜਾਣਗੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਇਹ ਫੈਲਾਉਣਗੇ। ਸੋ ਮੇਰਾ ਵੀਰ ਇੰਨੀ ਕੁ ਮੇਰੀਆਂ ਬੇਨਤੀਆਂ, ਬਾਕੀ ਲਗਾਤਾਰ ਸਟੇਜ ਚੱਲਦੀ ਰਹੂਗੀ, ਜਾਬਤਾ ਸ਼ਾਂਤੀ ਬਣਾ ਕੇ ਰੱਖਿਓ। ਆਪਣੇ ਕੋਲ ਆਗੂ ਸਾਹਿਬਾਨ ਨੇ ਧਨੌਲੇ ਕੋਲ ਪਹੁੰਚ ਗਏ ਆ, ਉਹਨਾਂ ਨੇ ਆਉਣਾ, ਉਹਨਾਂ ਨਾਲ ਮੀਟਿੰਗ ਕਰਨੀ ਹੈ, ਫਿਰ ਅੱਗੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੈ, ਲੰਮੀ ਗੱਲਬਾਤ ਚੱਲੂਗੀ। ਵੱਧ ਤੋਂ ਵੱਧ ਹੋਰ ਹੋਕੇ ਮਾਰ ਦੋ ਵੀ ਆ ਜਾਓ ਵੀ ਟਰੈਕਟਰ ਟਰਾਲੀਆਂ ਲੈ ਕੇ ਖਿੱਚ ਦਿਓ ਇਧਰ ਨੂੰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਰਾਜ ਕਰੇਗਾ ਮੋਦੀ ਸਰਕਾਰ ਮੁਰਦਾਬਾਦ। Bhana Sidhu ਜਿੰਦਾਬਾਦ, Bhana Sidhu ਜਿੰਦਾਬਾਦ, Bhana Sidhu ਜਿੰਦਾਬਾਦ। ਭਾਈ ਅੰਮ੍ਰਿਤਪਾਲ ਨੂੰ
ਕਿਸ ਤਰ੍ਹਾਂ ਦੇਖਦੇ ਹੋ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਨੇ, ਅੱਜ ਤੁਸੀਂ ਪਹੁੰਚੇ ਹੋ ਭਾਨੇ ਸਿੱਧੂ ਹੋਰਾਂ ਦੇ ਹੱਕ ਦੇ ਵਿੱਚ, ਰੋਡ ਜਾਮ ਕੀਤਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ? ਉਰੀ ਰੁਕ ਜਾਓ।
ਭਾਨੇ ਸਿੱਧੂ ਦੇ ਨਾਲ ਖੜੇ ਆ ਡਟ ਕੇ, ਜਿੰਨੀਆਂ ਵੀ ਫੌਜਾਂ ਸਾਡੀਆਂ ਨੇ, ਇਹ ਸਾਰੀਆਂ ਫੌਜਾਂ ਅਸੀਂ ਡਟ ਕੇ ਭਾਨਾ ਸਿੱਧੂ ਦੇ ਨਾਲ ਖੜੀਆਂ। ਜਿੰਨਾ ਵੀ ਅਤਿਆਚਾਰ ਹੋਇਆ, ਚਾਹੇ ਕਿਸੇ ਨੌਜਵਾਨ ਦੇ ਉੱਪਰ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਜਿੰਨੇ ਵੀ ਅਤਿਆਚਾਰ ਇਹ ਭਗਵੰਤ ਮਾਨ ਕਰ ਰਿਹਾ, ਜਿਹੜਾ ਪਹਿਲਾਂ ਮਿੰਨਤਾਂ ਕਰਦਾ ਸੀ ਬੱਚਿਆਂ ਦੀਆਂ ਵੀ ਮੈਨੂੰ ਵੋਟਾਂ ਪਵਾਓ, ਉਹਨਾਂ ਨੇ ਵੋਟਾਂ ਪਵਾ ਕੇ ਗਲਤੀ ਕਰ ਲਈ, ਲੇਕਿਨ ਹੁਣ ਫੇਰ ਜਾਗਰੂਕ ਹੋ ਗਏ ਕਿਸਾਨ ਔਰ ਨੌਜਵਾਨ, ਹੁਣ ਇਹਦੀਆਂ ਚਾਲਾਂ ਵਿੱਚ ਨਹੀਂ ਆਉਣਗੇ। ਜੇ ਨੌਜਵਾਨਾਂ ਦੀ ਇਹ ਨਹੀਂ ਮੰਨੇਗਾ, ਤੇ ਜਿਹੜੇ ਨੌਜਵਾਨਾਂ ਨੇ ਬਣਾਇਆ ਉਹ ਨੌਜਵਾਨਾਂ ਨੂੰ ਥੱਲੇ ਵੀ ਡੇਗ ਸਕਦੇ ਆ। ਇਹਨਾਂ ਦੇ ਕੋਲ ਪਾਵਰ ਹੈ, ਅੱਜ ਪਾਵਰ ਆਈ ਹੈ, ਇਕੱਠੇ ਹੋਏ ਇਹ ਲੋਕ, ਬਹੁਤ ਖੁਸ਼ੀ ਦੀ ਗੱਲ ਹੈ। ਭਾਨੇ ਸਿੱਧੂ ਦੇ ਪਿੰਡ ਵੀ ਲੱਖਾਂ ਦਾ ਇਕੱਠ ਸੀ, ਅੱਜ ਵੀ ਇਸ ਤਰ੍ਹਾਂ ਹੀ ਹੋਇਆ। ਕਿਸੇ ਨੌਜਵਾਨ ਨੂੰ ਆਂਚ ਨਹੀਂ ਆਉਣ ਦੇਣਗੇ, ਚਾਹੇ ਅਸੀਂ ਬਜ਼ੁਰਗ ਹੈਗੇ, ਲੇਕਿਨ ਨੌਜਵਾਨਾਂ ਦੇ ਨਾਲ ਅੜ ਕੇ ਖੜੇ ਹਾਂ, ਚਾਹੇ ਜੋ ਮਰਜ਼ੀ ਹੋਵੇ।
ਲਗਾਤਾਰ ਪਰਚੇ ਪਾਏ ਜਾ ਰਹੇ ਨੇ, ਪਰਚੇ ਤੇ ਪਰਚਾ ਪਾਇਆ ਜਾ ਰਿਹਾ, ਕਿਸ ਤਰ੍ਹਾਂ?
ਬੇਟੇ, ਝੂਠੇ ਪਰਚੇ ਹੈ, ਕੋਈ ਚੈਨੀ ਚੋਰ ਨਹੀਂ ਹੈ, ਕੋਈ ਇੱਥੇ ਖਾਲਿਸਤਾਨੀ ਨਹੀਂ ਹੈ, ਕੋਈ ਕਿਸੇ ਨੂੰ ਫੰਡਿੰਗ ਨਹੀਂ ਆਉਂਦੀ, ਸਿਰਫ ਇਹ ਡਰਾਮੇਬਾਜ਼ੀਆਂ ਕਰ ਰਿਹਾ। ਇਸ ਕਰਕੇ ਸਾਰੇ ਨੌਜਵਾਨ ਹੁਣ ਨਾ ਮੰਨਦੇਗੇ, ਜਿਹੜਾ ਇਸ ਸੰਵਿਧਾਨ ਦੀਆਂ ਧੱਜੀਆਂ ਉਡਾ ਰਿਹਾ, ਇਹ ਨਹੀਂ ਚੱਲੇਗਾ।
ਜਵਾਬ ਦਿੱਤਾ ਜਾਊ ਇਸ ਦਾ?
ਹਾਂਜੀ।
ਜਵਾਬ ਦਿੱਤਾ ਜਾਊ ਇਸ ਦਾ?
ਠੋਕ ਕੇ ਜਵਾਬ ਦੇਗਾ ਨੌਜਵਾਨ ਤਬਕਾ ਸਾਰਾ।